ਕਹਿੰਦੇ ਜੇ ਵਾਕਈ ਤੂੰ ਆਪਣੇ ਅੰਦਰ ਤ੍ਰਿਸ਼ਨਾ ਲਿਆਉਣਾ ਚਾਹੁੰਦਾ ਤੇ ਪ੍ਰਮਾਤਮਾ ਦੇ ਨਾਮ ਦੀ ਲਿਆ, ਵੀ ਮੈਂ ਪ੍ਰਮਾਤਮਾ ਦੀ ਬੰਦਗੀ ਤੋਂ ਬਿਨਾ ਰਹਿ ਨਹੀਂ ਸਕਦਾ। ਅੱਜ ਵੀ ਕਈ ਬਜ਼ੁਰਗ ਜਿਹੜੇ ਕਹਿੰਦੇ ਵੀ ਅੰਮ੍ਰਿਤ ਵੇਲੇ ਗੁਰੂ ਦੇ ਦੀਦਾਰ ਤੋਂ ਬਿਨਾ ਪ੍ਰਸ਼ਾਦਾ ਨਹੀਂ ਸੀ ਛਕਦੇ। ਅਜੇ ਵੀ ਕਈ ਐਸੇ ਬਜ਼ੁਰਗ ਨੇ, ਪਹਿਲਾਂ ਗੁਰਦੁਆਰੇ ਆਉਂਦੇ ਸਨ, ਬਾਣੀ ਸੁਣਦੇ ਸਨ, ਬਾਣੀ ਪੜ੍ਹਦੇ ਸਨ, ਉਸ ਤੋਂ ਬਾਅਦ ਘਰ ਜਾ ਕੇ ਗੁਰੂ ਸਾਹਿਬ ਜੀ ਦਾ ਅਦਬ ਮਾਣ ਕਰਕੇ ਘਰ ਜਾ ਕੇ ਫੇਰ ਪ੍ਰਸ਼ਾਦਾ ਛਕਦੇ ਸਨ। ਜਦੋਂ ਤੁਸੀਂ ਇਹ ਆਦਤਾਂ ਪਾਓਗੇ ਨਾ, ਤੁਹਾਡੇ ਬੱਚਿਆਂ ਤੇ ਅਸਰ ਪਏਗਾ ਇਸ ਚੀਜ਼ ਦਾ। ਮੈਂ ਬੱਚਿਆਂ ਦੀ ਗੱਲਾਂ ਤਾਂ ਕਰਦਾ ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਭਵਿੱਖ ਨੇ ਸਾਡੇ ਬੱਚੇ, ਬੱਚੇ ਸਾਡੇ ਭਵਿੱਖ ਨੇ। ਜਦੋਂ ਬੱਚਿਆਂ ਨੂੰ ਤੁਸੀਂ ਇਹ ਗੁੜ੍ਹਤੀ ਦੇ ਦਿੱਤੀ, ਬੱਚਿਆਂ ਨੂੰ ਦੱਸਤਾ ਸਤਿਗੁਰੂ ਜੀ ਦਾ ਖਜ਼ਾਨਾ ਬੜਾ ਕਮਾਲ ਦਾ, ਪੁੱਤਰ ਰੋਜ਼ ਮੇਰੇ ਕੋਲ ਬਹਿ ਕੇ ਜਪਜੀ ਸਾਹਿਬ ਦੀ ਬਾਣੀ ਸੁਣਿਆ ਕਰ। ਦਾਦੀ ਮਾਂ ਹੈ, ਮਾਂ ਹੈ, ਪਿਤਾ ਹੈ, ਵੇਖੋ ਉਹ ਘਰ ਗੁਰਦੁਆਰੇ ਨਾਲੋਂ ਘੱਟ ਨਹੀਂ ਹੋਏਗਾ। ਕੋਈ ਲੋਕ ਕਹਿੰਦੇ ਨਾ ਜੀ ਕਿ ਘਰ ਘਰ ਗੁਰਦੁਆਰਾ ਬਣ ਸਕਦਾ? ਬਿਲਕੁਲ ਬਣ ਸਕਦਾ।